ਅੱਜ ਬਣਾਵਾਂਗੇ ਜੀ ਆਪਾਂ ਹਰੀ ਮਿਰਚ ਦਾ ਅਚਾਰ ਬਹੁਤ ਹੀ ਵਧੀਆ ਤੇ ਸੌਖੇ ਤਰੀਕੇ ਨਾਲ। ਇਹਦੇ ਵਿੱਚ ਆਪਾਂ ਨੇ ਜਿਹੜੇ ਮਸਾਲੇ ਪਾਏ ਨੇ, ਉਹ ਬਿਲਕੁਲ ਵੀ ਖਰਾਬ ਹੋਣ ਵਾਲਾ ਇਹ ਅਚਾਰ ਨਹੀਂ, ਜਿੰਨੇ ਸਾਲ ਤੁਸੀਂ ਮਰਜ਼ੀ ਰੱਖ ਲਓ। ਆਪਾਂ ਵੀਡੀਓ ਕਰਦੇ ਹਾਂ ਜੀ ਸਟਾਰਟ, ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ।
ਆਪਾਂ ਨੇ ਜੀ ਹਰੀਆਂ ਮਿਰਚਾਂ ਜਿਹੜੀਆਂ ਧੋ ਸਮਾਰ ਕੇ ਰੱਖੀਆਂ ਸੀਗੀਆਂ, ਇਹ ਆਪਣੀਆਂ ਗਈਆਂ ਸੁੱਕ, ਆਪਾਂ ਨੇ ਅੰਦਰ ਰੱਖ ਕੇ ਸੁਕਾਈਆਂ ਨੇ। ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? ਵਧੀਆ ਠੀਕ ਠਾਕ ਹੋਵੋਗੇ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਵਧੀਆ ਠੀਕ ਠਾਕ ਹਾਂ ਜੀ। ਅੱਜ ਬਣਾਵਾਂਗੇ ਜੀ ਆਪਾਂ ਹਰੀ ਮਿਰਚ ਦਾ ਅਚਾਰ। ਆਪਾਂ ਨੇ ਜੀ ਹਰੀਆਂ ਮਿਰਚਾਂ ਤੋੜ ਲਿਆਂਦੀਆਂ ਸੀ, ਉਹਨਾਂ ਨੂੰ ਧੋ ਸਮਾਰ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਨਾਲ ਆਪਾਂ ਨੇ ਵਾਸ਼ ਕਰ ਲਿਆ। ਵਾਸ਼ ਕਰਕੇ ਆਪਾਂ ਨੇ ਜੀ ਧੁੱਪੇ ਨਹੀਂ ਸੁੱਕਣੀਆਂ ਪਾਈਆਂ ਹੈਗੀਆਂ ਅਤੇ ਆਪਾਂ ਨੇ ਅੰਦਰ ਪੱਖੇ 'ਚ ਰੱਖ ਕੇ ਹੀ ਸੁਕਾਈਆਂ ਨੇ, ਕਿਉਂਕਿ ਜਦੋਂ ਆਪਾਂ ਧੁੱਪ ਦੇ ਵਿੱਚ ਪਾ ਦਿੰਦੇ ਹਾਂ ਤਾਂ ਹਰੀ ਮਿਰਚ ਦਾ ਕਲਰ ਵੀ ਬਹੁਤ ਜ਼ਿਆਦਾ ਚੇਂਜ ਹੋ ਜਾਂਦਾ, ਬਹੁਤ ਫਿੱਕਾ ਕਲਰ ਹੋ ਜਾਂਦਾ, ਨਾਲੇ ਵੈਸੇ ਵੀ ਸੁੱਕ ਜਾਂਦੀਆਂ ਨੇ ਧੁੱਪ ਦੇ ਨਾਲ। ਇਹਨਾਂ ਨਾਲੋਂ ਬਿਹਤਰ ਆ ਤੁਸੀਂ ਅੰਦਰ ਹੀ ਪੱਖੇ ਦੀ ਹਵਾ ਦੇ ਨਾਲ ਸੁਕਾਓ ਮਿਰਚ ਨੂੰ। ਜਿਹੜੇ ਸਾਡੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਉਹ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ। ਆਪਾਂ ਨੇ ਹਰੀਆਂ ਮਿਰਚਾਂ ਦਾ ਅਚਾਰ ਤਾਂ ਜੀ ਬਹੁਤ ਵਾਰੀ ਬਣਾਇਆ, ਅੱਜ ਆਪਾਂ ਕੁਛ ਅਲੱਗ ਤਰੀਕੇ ਨਾਲ ਬਣਾਵਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਪਾਂ ਨੇ ਉਹਦੇ ਲਈ ਕੀ ਸਮਾਨ ਲਿਆ, ਉਹ ਵੀ ਤੁਹਾਨੂੰ ਦੱਸਦੇ ਹਾਂ। ਆਪਾਂ ਨੇ ਜੀ ਅੱਧਾ ਚਮਚਾ ਲਿਆ ਮੇਥਿਆਂ ਦਾ ਅਤੇ ਅੱਧਾ ਚਮਚਾ ਹੀ ਕਲੌਂਜੀ ਦਾ ਲਿਆ। ਆਪਾਂ ਨੇ ਜੀ 3.5 ਚਮਚੇ ਲਏ ਨੇ ਸੌਂਫ ਦੇ, 2 ਚਮਚੇ ਹੋ ਗਏ ਆਪਣੇ ਰਾਈ। ਰਾਈ ਤੋਂ ਬਿਨਾਂ ਅਚਾਰ ਬਿਲਕੁਲ ਵੀ ਵਧੀਆ ਨਹੀਂ ਲੱਗਦਾ, ਤੁਸੀਂ ਰਾਈ ਨੂੰ ਜ਼ਰੂਰ ਟਰਾਈ ਕਰਿਓ। ਰਾਈ ਦੀ ਜਗ੍ਹਾ ਤੁਸੀਂ ਪੀਲੀ ਸਰਸੋਂ ਵੀ ਪਾ ਸਕਦੇ ਹੋ, ਸਰ੍ਹੋਂ, ਅਤੇ ਜੇ ਤੁਹਾਡੇ ਕੋਲ ਨਹੀਂ ਹੈਗੀ ਰਾਈ। ਅਤੇ ਆਪਾਂ ਥੋੜ੍ਹੀ ਜਿਹੀ ਲਵਾਂਗੇ ਹਿੰਗ, ਹਿੰਗ ਵੀ ਆਪਾਂ ਪਾਵਾਂਗੇ। ਆਪਾਂ ਨੇ ਜੀ 100 ਗ੍ਰਾਮ ਲਿਆ ਸੀ ਸਰ੍ਹੋਂ ਦਾ ਤੇਲ। ਇਹਨੂੰ ਬਿਲਕੁਲ ਆਪਾਂ ਚੰਗੀ ਤਰ੍ਹਾਂ ਨਾਲ ਕਾੜ ਲੈਂਦੇ ਹਾਂ। ਜਦੋਂ ਆਪਣੇ ਤੇਲ ਦੇ ਵਿੱਚੋਂ ਥੋੜ੍ਹੇ ਜਿਹੇ ਧੂੰਏਂ ਦੇ ਟੈਪ ਜਿਹੇ ਦਾ ਹੋਣ ਲੱਗ ਗਿਆ, ਭਾਫ ਜਿਹੀ ਨਿਕਲਣ ਲੱਗ ਗਈ, ਫਿਰ ਆਪਾਂ ਗੈਸ ਬੰਦ ਕਰ ਦਾਂਗੇ ਅਤੇ ਫਿਰ ਇਹਨੂੰ ਆਪਾਂ ਠੰਡਾ ਕਰਕੇ ਅਚਾਰ ਦੇ ਵਿੱਚ ਪਾਵਾਂਗੇ। ਜਾਂ ਨੂੰ ਆਪਾਂ ਮਸਾਲੇ ਇੱਧਰ ਤਿਆਰ ਕਰ ਲੈਂਦੇ ਹਾਂ। ਆਪਾਂ ਜੀ 4 ਚਮਚੇ ਲਵਾਂਗੇ ਚਿੱਟੇ ਨਮਕ ਦੇ। ਜੇ ਤੁਹਾਡੀ ਮਿਰਚ ਤਿੱਖੀ ਨਹੀਂ ਹੈਗੀ ਤਾਂ ਤੁਸੀਂ ਘੱਟ ਨਮਕ ਪਾ ਲਓ, ਜੇ ਜ਼ਿਆਦਾ ਤੇਜ਼ ਆ ਤਾਂ ਵੱਧ ਨਮਕ ਪਾ ਲਿਓ। ਅਤੇ ਅੱਧਾ ਚਮਚਾ ਪਾਵਾਂਗੇ ਆਪਾਂ ਹਲਦੀ ਦਾ, ਅੱਧਾ ਚਮਚਾ ਹੀ ਪਾਵਾਂਗੇ ਆਪਾਂ ਥੋੜ੍ਹੀ ਦੇਗੀ ਮਿਰਚ ਦਾ, ਲਾਲ ਦਾ। ਇਹ ਤਿੱਖੀ ਨਹੀਂ ਹੁੰਦੀ, ਇਹ ਸਿਰਫ ਕਲਰ ਦੇਣ ਵਾਸਤੇ ਹੁੰਦੀ ਆ। ਆਪਾਂ ਜੀ ਆਹ ਛੋਟਾ ਚਮਚਾ ਪਾਵਾਂਗੇ ਕਾਲੇ ਨਮਕ ਦਾ। ਇਹਨਾਂ ਨੂੰ ਜੀ ਆਪਾਂ ਮਿਕਸ ਕਰ ਲਾਂਗੇ। ਜਿਹੜੇ ਆਪਣੇ ਸੌਂਫ ਆ, ਮੇਥੇ ਨੇ, ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਰੋਸਟ ਕਰਦੇ ਹਾਂ।
ਤੇਲ ਹੋ ਗਿਆ ਜੀ ਗਰਮ ਆਪਣਾ, ਇਹਨੂੰ ਆਪਾਂ ਠੰਡਾ ਕਰਦੇ ਹਾਂ। ਇਹਦੇ ਵਿੱਚ ਆਪਾਂ ਸੌਂਫ ਪਾ ਦਿੰਨੇ ਆ, ਥੋੜ੍ਹੇ ਜਿਹੇ ਮੇਥੀ ਦਾਣੇ ਪਾ ਦਾਂਗੇ। ਜੇ ਤੁਸੀਂ ਮੇਥੀ ਨਹੀਂ ਪਾਉਣੇ ਚਾਹੁੰਦੇ ਹੈਗੇ ਤਾਂ ਇਹਨਾਂ ਨੂੰ ਸਕਿੱਪ ਕਰ ਦਿਓ ਜੇ ਤੁਹਾਨੂੰ ਨਹੀਂ ਵਧੀਆ ਲੱਗਦੇ, ਤੇ ਪਰ ਅੱਧਾ ਚਮਚਾ ਜ਼ਿਆਦਾ ਨਹੀਂ ਹੈਗਾ, ਤੁਸੀਂ ਪਾ ਸਕਦੇ ਹੋ। ਤੇ ਅਚਾਰ ਦਾ ਸਵਾਦ ਵੀ ਬਹੁਤ ਵੱਖਰਾ ਆਉਂਦਾ ਵਾ, ਖਾਣ 'ਚ ਵੀ ਬਹੁਤ ਜ਼ਿਆਦਾ ਵਧੀਆ ਬਣਦਾ ਵਾ। ਆਪਾਂ ਨੇ ਜੀ ਇਹਨਾਂ ਨੂੰ ਰੋਸਟ ਕਰ ਲਿਆ, ਹੁਣ ਆਪਾਂ ਠੰਡਾ ਕਰਕੇ ਇਹਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ। ਆਪਾਂ ਨੇ ਜੀ ਜਿਹੜੇ ਮਸਾਲਾ ਗ੍ਰਾਈਂਡ ਕੀਤੇ ਆ ਉਹ ਆਪਾਂ ਨੇ ਇਹਦੇ ਵਿੱਚ ਪਾ ਲਏ। ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਆਪਾਂ ਮਿਕਸ ਕਰ ਲੈਂਦੇ ਹਾਂ। ਤੁਸੀਂ ਨੂਣ ਚੈੱਕ ਕਰ ਸਕਦੇ ਹੋ, ਜੇ ਤੁਹਾਨੂੰ ਘੱਟ ਲੱਗਦਾ ਤਾਂ ਤੁਸੀਂ ਹੋਰ ਪਾ ਲਿਓ। ਆਪਾਂ ਨੇ ਜੀ ਇਹ ਸਾਰੇ ਮਿਕਸ ਕਰ ਲਏ। ਆਪਣੀਆਂ ਜਿਹੜੀਆਂ ਹਰੀਆਂ ਮਿਰਚਾਂ ਸੀ ਉਹ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਸਾਰੀਆਂ। ਪਹਿਲਾਂ ਚੰਗੀ ਤਰ੍ਹਾਂ ਨਾਲ ਆਪਾਂ ਸੁੱਕੇ ਮਸਾਲੇ ਇਹਦੇ ਵਿੱਚ ਹਿਲਾਵਾਂਗੇ। ਆਪਾਂ ਜੀ ਉਹ ਸਰ੍ਹੋਂ ਦੇ ਤੇਲ ਦੇ ਵਿੱਚ ਹਿੰਗ ਪਾਵਾਂਗੇ, ਬਸ ਆਪਾਂ ਇੰਨੀ ਕੁ ਪਾਵਾਂਗੇ। ਹਿੰਗ ਪਾਉਣੀ ਬਹੁਤ ਜ਼ਿਆਦਾ ਜ਼ਰੂਰੀ ਆ ਤੇ ਅਚਾਰ ਵਧੀਆ ਬਣਦਾ ਵਾ। ਆਪਾਂ ਇਹਦੇ ਵਿੱਚ ਜੀ ਰਾਈ ਪਾ ਦਾਂਗੇ, ਇਹ ਵੀ ਐਡ ਕਰ ਦਿੰਨੇ ਆ, ਤੇ ਕਲੌਂਜੀ ਵੀ ਪਾ ਦਿੰਨੇ ਆ। ਆਪਣਾ ਸਰ੍ਹੋਂ ਦਾ ਤੇਲ ਹੋ ਗਿਆ ਸੀਗਾ ਠੰਡਾ, ਇਹਦੇ ਵਿੱਚ ਆਪਾਂ ਮਿਕਸ ਕਰ ਦਿੰਨੇ ਆ ਜਿਹੜੀ ਆਪਾਂ ਨੇ ਰਾਈ ਪਾਈ, ਉਹ ਹਿੰਗ ਪਾਈ ਆ। ਚੰਗੀ ਤਰ੍ਹਾਂ ਨਾਲ ਆਪਾਂ ਮਸਾਲਿਆਂ ਨੂੰ ਹਿਲਾ ਦਾਂਗੇ ਹੁਣ।
ਆਪਾਂ ਇਹਦੇ ਵਿੱਚ ਜੀ ਵਾਈਟ ਸਿਰਕਾ ਪਾਵਾਂਗੇ। ਤੁਸੀਂ ਬਲੈਕ ਨਹੀਂ ਪਾਉਣਾ ਹੈਗਾ, ਵਾਈਟ ਪਾਉਣਾ। ਉਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿੰਨਾ ਕੁ ਪਾਉਣਾ। ਆਪਾਂ ਨੇ ਜੀ 6 ਚਮਚੇ ਪਾਏ ਨੇ, ਛੋਟੇ ਚਮਚੇ ਜਿਹੜੇ ਹੁੰਦੇ ਨੇ ਆਪਣੇ। ਆਪਣੇ ਕੋਲ ਜੀ ਆਹ ਜਿਹੜਾ ਬਚ ਗਿਆ ਥੋੜ੍ਹਾ ਜਿਹਾ ਤੇਲ, ਆਪਾਂ ਇਹ ਵੀ ਐਡ ਕਰ ਦਿੰਦੇ ਹਾਂ। ਆਪਾਂ ਜੀ ਇਹ ਅਚਾਰ ਨੂੰ ਇੱਕ ਡੱਬੇ ਦੇ ਵਿੱਚ ਪਾ ਦਿੰਦੇ ਹਾਂ। ਬਿਲਕੁਲ ਆਪਣਾ ਡੱਬਾ ਸੁੱਕਾ ਹੋਣਾ ਚਾਹੀਦਾ ਵਾ, ਗਿੱਲਾ ਨਹੀਂ ਹੋਣਾ ਚਾਹੀਦਾ। ਜਦੋਂ ਆਪਾਂ ਅਚਾਰ ਕੱਢਦੇ ਹਾਂ, ਆਪਣੇ ਹੱਥ ਵੀ ਬਿਲਕੁਲ ਸੁੱਕੇ ਹੋਣੇ ਚਾਹੀਦੇ। ਇੱਕ ਚਮਚੇ ਦੀ ਮਦਦ ਦੇ ਨਾਲ ਅਚਾਰ ਕੱਢਣਾ ਚਾਹੀਦਾ ਵਾ। ਜਿੰਨਾ ਟਾਈਮ ਤੁਸੀਂ ਮਰਜ਼ੀ ਅਚਾਰ ਨੂੰ ਰੱਖ ਲਓ, ਬਿਲਕੁਲ ਨਹੀਂ ਅਚਾਰ ਖਰਾਬ ਹੁੰਦਾ ਹੈਗਾ। ਜੀ ਹਰੀ ਮਿਰਚ ਦਾ ਅਚਾਰ ਬਣ ਕੇ ਬਿਲਕੁਲ ਤਿਆਰ ਆ। ਬਹੁਤ ਹੀ ਵਧੀਆ ਬਣਿਆ, ਬਹੁਤ ਜ਼ਿਆਦਾ ਖੁਸ਼ਬੂ ਆ ਰਹੀ ਆ ਅਚਾਰ ਦੇ ਵਿੱਚੋਂ। ਤੁਸੀਂ ਜ਼ਰੂਰ ਟਰਾਈ ਕਰਿਓ ਤੇ ਜਿੰਨੇ ਸਾਲ ਤੁਸੀਂ ਮਰਜ਼ੀ ਰੱਖ ਸਕਦੇ ਹੋ, ਬਿਲਕੁਲ ਨਹੀਂ ਖਰਾਬ ਹੋਣ ਵਾਲਾ ਹੈਗਾ। ਜਿਹੜਾ ਆਪਾਂ ਇਹਦੇ ਵਿੱਚ ਸਿਰਕਾ ਤੇ ਸਰ੍ਹੋਂ ਦਾ ਤੇਲ ਪਾਉਂਦੇ ਹਾਂ, ਇਹਦੇ ਕਰਕੇ ਆਪਣਾ ਅਚਾਰ ਬਚਿਆ ਰਹਿੰਦਾ, ਬਿਲਕੁਲ ਵੀ ਖਰਾਬ ਨਹੀਂ ਹੁੰਦਾ ਹੈਗਾ। ਤੋ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।